ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਤੁਹਾਨੂੰ ਆਪਾਂ ਗੋਲਡਨ ਪੇਅਰ ਹੈ ਜੀ, ਠੀਕ ਹੈ ਜੀ, ਉਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਣ ਲੱਗੇ ਹਾਂ ਜੀ। ਗੋਲਡਨ ਪੇਅਰ ਆਪਣੇ ਕੋਲ ਲਾਲ ਅੱਖਾਂ ਦਾ, ਬਿਲਕੁਲ ਲਾਲ ਅੱਖਾਂ ਦਾ ਪੇਅਰ ਆ ਤੇ ਉਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਹਾਂ। ਤੇ ਨਾਲ ਆਪਣੇ ਆ ਜੀ ਮੰਨਾ ਵੀਰ ਆ, ਠੀਕ ਹੈ ਜੀ। ਤੇ ਮੰਨਾ ਵੀਰ ਜਿਹੜਾ ਕਬੂਤਰ ਲੈਣ ਗਿਆ ਵਾ ਤੇ ਲੈ ਕੇ ਜਦੋਂ ਵੀ ਆਉਂਦਾ ਇਹ ਤੁਹਾਨੂੰ ਸ਼ੌਂਕ ਕਰਾਉਂਦਾ, ਠੀਕ ਹੈ ਜੀ। ਤੇ ਦੋਸਤੋ, ਜਿੰਨੇ ਆਪਣੇ ਸਬਸਕ੍ਰਾਈਬਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਵੇਂ ਕਿ ਆਪਾਂ ਹਰੇਕ ਵੀਡੀਓ 'ਚ ਸਾਰੇ ਭਰਾਵਾਂ ਦਾ ਧੰਨਵਾਦ ਕਰੀਦਾ ਜੀ, ਠੀਕ ਹੈ ਜੀ। ਸਪੈਸ਼ਲ ਆਪਣੇ ਹੁੰਦਾ ਸਾਹਿਬ ਜੀ, ਉਹਨਾਂ ਦਾ ਧੰਨਵਾਦ ਜੀ, ਅੰਮ੍ਰਿਤਪਾਲ ਸਿੰਘ ਜੀ, ਬਾਊ ਜੀ, ਠੀਕ ਹੈ, ਖੇਮਕਰਨ ਤੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਆਪਣੇ ਜਿੰਨੇ ਵੀ ਸਬਸਕ੍ਰਾਈਬਰ ਸਾਰਿਆਂ ਦਾ ਧੰਨਵਾਦ ਆ ਜੀ। ਤੇ ਆਪਣੇ ਵੀਰ ਆ ਜੀ ਪਾਕਿਸਤਾਨ ਤੋਂ, ਉਹਨਾਂ ਦਾ ਖਾਸ ਕਰਕੇ ਧੰਨਵਾਦ ਜੀ। ਉਹ ਭਰਾਵਾਂ ਨੂੰ ਵਿੱਚੇ ਹੀ ਜੋੜਿਆਂ ਦੀਆਂ ਟਿੱਪਾਂ ਵੀ ਦਿੰਦੇ ਪਏ ਵੀ ਆਹ ਜੋੜਾ ਇਹਦੇ ਨਾਲ ਲਾ ਦਿਓ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਸੋ ਲਓ ਜੀ, ਆਪਾਂ ਜਿਹੜਾ ਵਾ ਸ਼ੌਂਕ ਕਰਾਉਂਦੇ ਆ ਜੀ। ਮੰਨਾ ਵੀਰ ਜਿਹੜਾ ਵਾ ਲੈ ਕੇ ਆ ਗਿਆ ਵਾ ਤੇ ਨਾਲ ਆਪਣੇ ਕੁਲਦੀਪ ਵੀਰ ਵੀ ਆ ਗਿਆ ਵਾ। ਤੇ ਆਹ ਜੇ ਦੋਸਤੋ ਆਪਣੇ ਕੋਲ, ਲਓ ਜੀ ਦੋਸਤੋ, ਆਹ ਨਰ ਜੇ, ਆਹ ਨਰ ਦੀ ਅੱਖ ਜੇ, ਠੀਕ ਹੈ ਜੀ। ਤੇ ਇਹ ਨਰ ਹੈ ਜਿਹੜੀ ਇੰਨੀ ਕੁ ਅੱਖ ਖੋਲਦਾ ਵਾ। ਅਜੇ ਦੋਸਤੋ ਜਿਹੜੀ ਇਹਦੀ ਅੱਖ ਹੋਰ ਵੀ ਮੱਕੀ ਲਾਲ ਆ, ਬਾਕੀ ਇਹ ਆ ਵੀ ਤਕਰੀਬਨ ਇਹ ਝਾੜੇ ਪਿਆ ਪੰਛੀ ਆ, ਠੀਕ ਹੈ ਜੀ। ਆਹ ਸਰੀ ਆ, ਠੀਕ ਹੈ ਜੀ, ਸਰੀ ਕੀਤਾ ਸੀ ਇਹ ਇਹਨੂੰ ਪੰਛੀ ਨੂੰ ਆਪਾਂ, ਠੀਕ ਹੈ ਜੀ। ਤੇ ਆਪਣੇ ਸਬਸਕ੍ਰਾਈਬਰ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਠੀਕ ਹੈ ਜੀ। PB 35 ਵਾਲੇ ਉਹਨਾਂ ਦਾ ਵੀ ਧੰਨਵਾਦ ਆ ਜੀ। ਆਪਣੇ ਰੰਧਾਵਾ ਸਾਹਿਬ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਰੰਧਾਵਾ ਜੀ, ਹਣੀ ਰੰਧਾਵਾ ਜੀ, ਠੀਕ ਹੈ ਜੀ। ਤੇ ਆਹ ਲਓ ਜੀ, ਪੂਛ ਦਾ ਵੀ ਸ਼ੌਂਕ ਕਰ ਲਓ, ਨਾਲੋਂ ਨਾਲ ਹੀ ਤੁਹਾਨੂੰ ਆਪਾਂ ਸਾਰਾ ਸ਼ੌਂਕ ਕਰਾਈ ਜਾਂਦੇ ਇਹ ਹਿੱਲਣ ਨਾਲ ਹੀ ਆਪਾਂ ਤੁਹਾਨੂੰ ਮਾਦੀ ਦਾ ਵੀ ਸ਼ੌਂਕ ਕਰਾਉਣ ਲੱਗੇ। ਲਓ ਜੀ ਦੋਸਤੋ, ਆਹ ਵੀਰ ਦੇ ਹੱਥ 'ਚ ਮਾਦੀ ਆ, ਗੋਲਡਨ ਮਾਦੀ ਆ, ਠੀਕ ਹੈ ਜੀ। ਇੱਧਰਲੀ ਅੱਖ ਕਰਨ, ਇੱਕ ਮਿੰਟ, ਕਲੀਅਰ ਨਹੀਂ ਹੋਣ ਦੀ। ਹਾਂ ਹਾਂ, ਥੱਲੇ ਕਰ ਥੋੜ੍ਹੀ, ਜ਼ੂਮ ਜ਼ੂਮ ਕਰੀਏ ਨਹੀਂ ਤੇ। ਲਓ ਜੀ ਦੋਸਤੋ, ਆਹ ਇਹਦੀ ਅੱਖ ਜੇ, ਠੀਕ ਹੈ ਜੀ। ਬਿਲਕੁਲ ਲਾਲ ਅੱਖਾਂ ਦੇ ਵਿੱਚ ਫੀਮੇਲ ਤੇ ਲਾਲ ਅੱਖਾਂ 'ਚ ਜਿਹੜਾ ਨਰ ਆ ਗੋਲਡਨ, ਠੀਕ ਹੈ ਜੀ। ਆਹ ਦੇਖ ਲਓ ਜੀ। ਸੋ ਮੈਂ ਚਲੋ ਆਪਣੇ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਉਂਦੇ ਆ, ਕਿਉਂਕਿ ਅੱਜ ਤਕਰੀਬਨ ਆਪਾਂ ਜਿਹੜਾ ਘਰੋਂ ਜਿਹੜਾ ਸ਼ੌਂਕ ਨਹੀਂ ਕਰਾਉਂਦੇ ਪਏ, ਠੀਕ ਹੈ ਜੀ। ਆਹ ਟੇਲ ਆ, ਠੀਕ ਹੈ, ਪਰ ਦਾ ਵੀ ਸ਼ੌਂਕ ਕਰਾ ਦਿਆ ਕਰੋ ਨਾਲ ਥੋੜ੍ਹਾ ਬਹੁਤਾ। ਹਾਂਜੀ, ਆ ਜੀ ਇੱਧਰੋਂ, ਹਾਂ ਠੀਕ, ਪੰਜਿਆਂ ਦਾ ਸ਼ੌਂਕ ਕਰਾ ਦਿਓ। ਲਓ ਜੀ, ਆਹ ਦੋਸਤੋ ਇਹਦੇ ਪੰਜੇ ਆ। ਤੇ ਕਮੈਂਟ ਜ਼ਰੂਰ ਵੀਰਾਂ ਨੇ ਦੱਸਣਾ ਵੀ ਇਹ ਤੁਹਾਨੂੰ ਪੇਅਰ ਜਿਹੜਾ ਕਿੱਦਾਂ ਦਾ ਲੱਗਾ, ਠੀਕ ਹੈ ਜੀ। ਤੁਹਾਨੂੰ ਆਪਾਂ ਛੱਡ ਕੇ ਵੀ ਇਹਦਾ ਜਿਹੜਾ ਸ਼ੌਂਕ ਕਰਾਉਂਦੇ ਆ। ਆਹ ਥੋੜ੍ਹੀ ਬਹੁਤੀ ਇਹਦੀ ਛਾਪ ਜਿਹੜੀ ਆਈ ਹੋਈ, ਠੀਕ ਹੈ ਜੀ। ਆਹ ਫੀਮੇਲ ਜੇ, ਆ ਹੈਗੀ। ਲੋ ਜੀ ਦੋਸਤੋ, ਆਹ ਫੁੱਲ ਪੇਅਰ ਹੈਗਾ। ਮੈਂ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾ ਦਈਏ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਛੱਡ ਕੇ ਵੀ ਇਹਨਾਂ ਦਾ ਜਿਹੜਾ ਸ਼ੌਂਕ ਕਰਾਉਂਦੇ ਆ। ਉੱਤੇ ਛੱਡੋ ਫੱਟੀ ਤੇ। ਲਓ ਜੀ, ਆਹ ਨਰ ਜੇ, ਆਹ ਮਾਦੀ ਜੇ, ਠੀਕ ਹੈ ਜੀ। ਆਹ ਪੇਅਰ ਹੈਗਾ ਜੀ।
ਤੋੜ ਕੇ ਹੱਥ ਟਾਈਆਂ।
ਲਓ ਜੀ ਦੋਸਤੋ, ਜੇ ਤੁਹਾਨੂੰ ਦੋਸਤੋ ਵੀਡੀਓ ਚੰਗੀ ਲੱਗੀ ਹੋਵੇ ਤੇ ਵੀਡੀਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਜਿੰਨੇ ਵੀ ਆਪਣੇ ਭਰਾ ਵਾ, ਠੀਕ ਹੈ, ਆਪਣੇ ਸਬਸਕ੍ਰਾਈਬਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਰੇ ਆਪਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਆ ਤੇ ਇਦਾਂ ਹੀ ਤੁਸੀਂ ਆਪਣੇ ਭਰਾ ਨੂੰ ਪਿਆਰ ਦਿੰਦੇ ਰਹੋ। ਮਿਲਦੇ ਹਾਂ ਤੁਹਾਨੂੰ ਕਿਸੇ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।